ਸ਼ਿਕਾਇਤ ਆਈ ਸੀ ਸਰਸਾ ਦੇ ਵਿੱਚੋਂ। ਇਹ ਨੋਂਗੂ Seeds India Private Limited company ਹੈ। ਇਹ ਕੋਰੀਆ ਬੇਸ ਕੰਪਨੀ ਹੈ, MNC company ਹੈ, ਜਿਹਦਾ ਕਿ ਕਰਨਾਟਕਾ ਬੈਂਗਲੁਰੂ ਦੇ ਵਿੱਚ ਪਲਾਂਟ ਹੈ। ਇਹਨਾਂ ਦੀ ਵੈਰਾਈਟੀ ਆ ਜਿਹੜੀ ਮੂਲੀ ਦੀ, ਉਹ ਐਕਸਪਾਇਰ ਮਿਲੀ ਸੀ, ਸਪਾਰਕਲ ਵਾਈਟ, ਸਪਾਰਕਲ ਵਾਈਟ ਵੈਰਾਈਟੀ ਸੀ, ਐਕਸਪਾਇਰ ਸੀ, ਇਹਦਾ ਰੈਪਰ ਬਦਲ ਕੇ ਜਿਹੜੀ ਵੇਚੀ ਜਾ ਰਹੀ ਸੀ। ਮੈਂ ਖੜਾ ਹਾਂ ਰਾਮਪੁਰਾ ਫੂਲ ਦੇ ਵਿੱਚ, ਪਿਆਰੇ ਲਾਲ ਅਮਰਨਾਥ ਜੀ, ਇਹਨਾਂ ਦੀ ਦੁਕਾਨ ਹੈ, ਪੁਰਾਣੀ ਦੁਕਾਨ ਹੈ। ਇਹਨਾਂ ਨੇ ਰੈਪਰ ਬਦਲ ਕੇ, ਇਹਨਾਂ ਨੇ ਮੰਨਿਆ ਵੀ ਹੈ ਵੀ ਅਸੀਂ ਰੈਪਰ ਬਦਲਿਆ। ਉਹ ਬਦਲਿਆ ਕਿਹਦੇ ਕਹਿਣ ਤੇ? ਕੰਪਨੀ ਵਾਲੇ ਦੇ। ਇੱਕ ਹਰਜਿੰਦਰ ਉਰਫ ਉਹਦਾ ਕੀ ਨਾਮ ਸੀ? ਬੰਟੀ। ਉਸ ਨੇ ਰੈਪਰ ਬਣਵਾ ਕੇ ਦਿੱਤਾ, ਬਠਿੰਡੇ ਤੋਂ ਬਣਵਾਇਆ, ਕਿੱਥੋਂ ਬਣਾਇਆ, ਰੈਪਰ ਬਦਲਿਆ ਗਿਆ। ਰੈਪਰ ਬਦਲ ਕੇ ਇਹਨੂੰ ਨਵਾਂ ਕਰਕੇ ਵੇਚਿਆ ਗਿਆ। ਉਹ ਕਿਸਾਨ ਜਦੋਂ ਬੀਜ ਰਿਹਾ ਸੀ, ਉਹਦਾ ਰੈਪਰ ਉਖੜਿਆ ਦੇਖਿਆ ਤੇ ਉਹ ਸ਼ੱਕ ਹੋਇਆ ਤੇ ਲੈ ਕੇ ਆਇਆ। ਸ਼੍ਰੀ ਰਾਧੇ ਬੀਜ ਸਬਜ਼ੀ ਮੰਡੀ ਸਰਸਾ ਦੇ ਵਿੱਚੋਂ ਖਰੀਦਿਆ ਗਿਆ। ਉਹਨਾਂ ਨੇ ਸਾਨੂੰ ਲਿਖ ਕੇ ਦਿੱਤਾ ਵੀ ਅਸੀਂ ਉੱਥੋਂ ਖਰੀਦਿਆ, ਇੱਥੇ ਪਹੁੰਚੇ ਆ। ਤੇ ਅਸੀਂ ਇਸ ਵੀਡੀਓ ਦੇ ਮਾਧਿਅਮ ਰਾਹੀਂ ਕਹਿਣਾ ਚਾਹੁੰਦੇ ਹਾਂ, ਇੱਕ ਤੇ ਜਿਹੜੇ ਕੰਪਨੀ ਵਾਲੇ ਮੁੰਡੇ ਨੇ, ਉਹਨਾਂ ਦੇ ਥਰੂ ਕੋਈ ਦੁਕਾਨਦਾਰ ਮਾਲ ਨਾ ਖਰੀਦੇ, ਉਹ ਕਦੇ ਵੀ ਧੋਖਾ ਕਰ ਸਕਦੇ ਨੇ। ਤੇ ਇੱਕ ਜਿਹੜੇ ਦੁਕਾਨਦਾਰ ਵੀਰ ਨੇ, ਉਹ ਜ਼ਰੂਰ ਦੇਖਣ, ਕਿਸਾਨ ਦੀ ਹਾਲਾਤ ਬਹੁਤ ਮਾੜੀ ਹੈ, ਆਰਥਿਕ ਮੰਦੀ 'ਚ ਜੂਝ ਰਿਹਾ। ਪਹਿਲੋਂ ਸਰਕਾਰਾਂ ਜਿਹੜੀਆਂ ਬੇਇਨਸਾਫੀ ਕਰ ਰਹੀਆਂ, ਜਿਹੜੇ ਕਿਸਾਨ ਮਾਰੂ ਕਾਨੂੰਨ ਵਾਰੀ-ਵਾਰੀ ਲੈ ਕੇ ਆ ਰਹੀਆਂ, ਤੇ ਅਗਰ ਸਾਡੇ ਦੁਕਾਨਦਾਰ ਵੀਰ ਵੀ ਸਾਡੇ ਨਾਲ ਐਵੇਂ ਕਰਨਗੇ ਤਾਂ ਬਹੁਤ ਸਾਡਾ ਦਿੱਕਤ ਆਊਗੀ। ਤੇ ਅੱਜ ਰਾਮਪੁਰਾ ਫੂਲ ਪਹੁੰਚੇ, ਇੱਥੇ ਸਾਡੇ ਐਸੋਸੀਏਸ਼ਨ ਦੇ ਪ੍ਰਧਾਨ ਲਾਭ ਸਿੰਘ ਜੀ ਵੀ ਨੇ, ਹੋਰ ਸਾਥੀ ਵੀ ਆਏ ਨੇ, ਉਹਨਾਂ ਨਾਲ ਸਾਰੀ ਗੱਲਬਾਤ ਹੋਈ ਹੈ, ਇਹਨਾਂ ਨੇ ਐਕਸੈਪਟ ਕੀਤਾ ਵੀ ਅਸੀਂ ਇਹ ਰੈਪਰ ਬਦਲਿਆ। ਅਸੀਂ ਵਿਭਾਗ ਨੂੰ ਵੀ ਲਿਖ ਕੇ ਦਿੱਤਾ, ਉਹ ਆਪਣੀ ਬਣਦੀ ਕਾਰਵਾਈ ਕਰਨਗੇ। ਤੇ ਇਸ ਵੀਡੀਓ ਦਾ ਮਕਸਦ ਇਹ ਹੈ ਵੀ ਇਹ ਬੀਜ ਜਿਹੜਾ, ਜਾਂ ਇਸ ਤੋਂ ਇਲਾਵਾ ਹੋਰ ਵੀ ਜਿਹੜੇ ਦੁਕਾਨਦਾਰ ਵੀਰ, ਚਾਹੇ ਹਰਿਆਣਾ, ਪੰਜਾਬ, ਰਾਜਸਥਾਨ, ਕਿਸੇ ਵੀ ਸਟੇਟ ਦੇ ਆ, ਉਹ ਕਿਸਾਨਾਂ ਦੇ ਹਾਲਾਤਾਂ ਨੂੰ ਦੇਖਦੇ ਹੋਏ ਉਹਨਾਂ ਨਾਲ ਠੱਗੀ ਧੋਖਾਧੜੀ ਨਾ ਕਰਨ, ਚੰਗੀ ਚੀਜ਼ ਵੇਚਣ, ਕਿਉਂਕਿ ਕਿਸਾਨ ਅਗਰ ਬਚਦਾ ਹੈ ਤੇ ਤਾਂ ਹੀ ਦੁਕਾਨਦਾਰੀਆਂ ਬਚਣਗੀਆਂ। ਕਿਸਾਨ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ। ਤੇ ਇਸ ਬੀਜ ਦੇ ਇਸ ਪ੍ਰਕਰਨ ਦੇ ਵਿੱਚ ਜਿਹੜਾ ਵੀ ਦੋਸ਼ੀ ਪਾਇਆ ਗਿਆ, ਉਹਨੂੰ ਜਿਵੇਂ ਕੰਪਨੀ ਵਾਲਾ ਹੈ, ਉਹ 'ਤੇ ਵੀ ਕਾਰਵਾਈ ਕਰਾਵਾਂਗੇ, ਦੁਕਾਨਦਾਰ ਤੇ ਵੀ ਕਾਰਵਾਈ ਕਰਾਵਾਂਗੇ, ਇਹ ਵਿਭਾਗੀਆ ਕਾਰਵਾਈ ਕਰਾਵਾਂਗੇ। ਤੇ ਤੁਹਾਡੀ ਆਪਣੀ ਜਥੇਬੰਦੀ ਭਾਰਤੀ ਕਿਸਾਨ ਏਕਤਾ ਬੀਕੇਯੂ ਹਮੇਸ਼ਾ ਕਿਸਾਨ ਦੀ ਆਵਾਜ਼ ਬਣ ਕੇ, ਬੁਲੰਦ ਆਵਾਜ਼ ਬਣ ਕੇ ਕਿਸਾਨ ਦੇ ਹਰ ਇੱਕ ਹੱਕ ਸੱਚ ਦੀ ਲੜਾਈ ਲੜਦੀ ਰਹੂਗੀ। ਤੁਹਾਡਾ ਸਾਰਿਆਂ ਦੇ ਸਹਿਯੋਗ ਦਾ ਧੰਨਵਾਦ। ਪੱਤਰਕਾਰ ਵੀਰਾਂ ਨੂੰ ਬੇਨਤੀ ਹੈ, ਇਸ ਖਬਰ ਨੂੰ ਜ਼ਿਆਦਾ ਤੋਂ ਜ਼ਿਆਦਾ ਅੱਗੇ ਚਲਾਇਆ ਜਾਵੇ ਤਾਂ ਕਿ ਹੋਰ ਕਿਸਾਨਾਂ ਨੂੰ ਜਿਹੜੀ ਲੁੱਟ ਤੋਂ ਬੰਦ ਕਰਿਆ ਜਾਵੇ। ਕਿਸਾਨ ਦੀ ਲੁੱਟ ਬੰਦ ਹੋਵੇ, ਕਿਸਾਨ ਦੀ ਧੋਖਾਧੜੀ ਕਿਸਾਨ ਨਾਲ ਬੰਦ ਹੋਵੇ, ਇਹੀ ਸਾਡਾ ਮਕਸਦ ਹੈ।